ਮੈਂ ਆਪ ਵੀ ਦੋਸ਼ੀ ਹਾਂ, ਸੇਵਾ ਵੇਲੇ ਸਾਡੇ ਪੈਰ ਤੇ ਹੱਥ ਗੁਰੂ ਦੀ ਸੇਵਾ ਵੱਲ ਨੂੰ ਨਹੀਂ ਤੁਰਦੇ। ਫਿਰ ਇਹਦੀ ਜੁਗਤੀ ਚੋਂ ਸਿਮਰਨ, ਫਿਰ ਨਿਤਨੇਮ, ਫਿਰ ਗੁਰ ਕੀ ਬਾਣੀ ਨੂੰ ਗਾਇਨ ਕਰਨਾ, ਗੁਰ ਕੀ ਬਾਣੀ ਦੀ ਵਿਚਾਰ ਕਰਨੀ, ਤੇ ਇਹ ਤੋਂ ਬਾਅਦ ਫਿਰ ਉਹਦੇ ਉੱਤੇ ਤੁਰਨ ਦਾ ਯਤਨ ਕਰਨਾ। ਇਹੋ ਹੀ ਸਤਿਗੁਰੂ ਜੀ ਦਾ ਸਾਨੂੰ ਸੰਦੇਸ਼ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦੇ ਬੁੰਗੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਸੌ ਤਿੰਨ ਸਾਲ ਦਾ ਸਥਾਪਨਾ ਦਿਵਸ ਦੇ ਉੱਤੇ ਸ਼੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਉਪਰੰਤ ਕੀਰਤਨ ਤੇ ਅਰਦਾਸ ਬੇਨਤੀ ਹੋਈ। ਅੱਜ ਸਾਹਿਬਾਂ ਦਾ ਸਤਿਗੁਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦਾ ਵੀ ਜਨਮ ਦਿਹਾੜਾ, ਬਹੁਤ ਬਹੁਤ ਵਧਾਈ ਦਿੰਦਾ। ਜਿਨ੍ਹਾਂ ਮਹਾਨ ਸ਼ਹੀਦਾਂ ਨੇ ਇਹ ਸਿੱਖ ਪੰਥ ਦੀ ਸਿਰਜਣਾ ਕੀਤੀ ਆਪਣੇ ਲਹੂ ਤੇ ਮਿਹਨਤ ਦੇ ਨਾਲ। ਦੂਸਰੀ ਵਧਾਈ ਇੱਕ ਸੌ ਤਿੰਨ ਸਾਲਾ ਸ਼੍ਰੋਮਣੀ ਅਕਾਲੀ ਦਲ ਦਾ ਸਥਾਪਨਾ ਦਿਵਸ ਮਨਾ ਰਹੇ ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਤੇ ਅੱਜ ਚੌਦਾਂ ਦਸੰਬਰ ਵੀਹ ਸੌ ਤੇਈ ਨੂੰ। ਨਾਰਾਇਣ ਨਰਪਤ ਨਮਸਕਾਰੇ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਕਿਉਂਕਿ ਪ੍ਰਧਾਨ ਜੀ ਨੇ ਤੁਹਾਡੇ ਨਾਲ ਵਿਚਾਰਾਂ ਥੋੜ੍ਹੀਆਂ ਕਰਨੀਆਂ, ਮੈਂ ਇੱਕ ਦੋ ਬੇਨਤੀਆਂ ਕਰਕੇ ਤੁਹਾਤੋਂ ਖਿਮਾ ਲੈ ਲੂੰ। ਇੱਕ ਵਾਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਗੋਦਾਵਰੀ ਦੇ ਕੰਢੇ ਇੱਕ ਪੱਥਰ ਜਿਹੜਾ ਸੀ ਉਹ ਪਾਣੀ ਦੇ ਵਿੱਚ ਸੁੱਟਿਆ। ਉਸ ਵੇਲੇ ਜਿਹੜੇ ਗੁਰੂ ਕੇ ਸਿੱਖ ਸਤਿਗੁਰੂ ਜੀ ਨੇ ਪੁੱਛਿਆ, ਦੱਸੋ ਬਈ ਪੱਥਰ ਇਹ ਡੁੱਬਾ ਕਿਉਂ? ਸਾਰਿਆਂ ਨੇ ਆਪਣੀ ਆਪਣੀ ਜੁਗਤੀ ਅਨੁਸਾਰ ਕਿ ਭਾਰਾ ਸੀ ਪੱਥਰ, ਪਾਣੀ ਹਲਕਾ ਸੀ। ਭਾਈ ਨੰਦ ਲਾਲ ਜੀ ਜਿਹੜੇ ਮਹਾਨ ਸਤਿਗੁਰਾਂ ਦੇ ਕਵੀ, ਜਿਨ੍ਹਾਂ ਨੂੰ ਮਾਣ ਪ੍ਰਾਪਤ ਆ ਕਿ ਜਿਨ੍ਹਾਂ ਦੇ ਇੱਥੇ ਕੀਰਤਨ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਹੁੰਦਾ, ਤੇ ਬੜੀ ਪਿਆਰੀ ਤੇ ਮਿੱਠੀ ਗੱਲ ਉਹਨੇ ਕਹੀ। ਉਹ ਕਹਿੰਦੇ, ਸਤਿਗੁਰੂ ਜੀ ਜਿਹੜਾ ਤੁਹਾਡੇ ਹੱਥੋਂ ਛੁੱਟ ਗਿਆ ਉਹਨੇ ਡੁੱਬਣਾ ਹੀ ਡੁੱਬਣਾ। ਇਹ ਕਲਯੁਗ ਦਾ ਸਮਾਂ, ਗੁਰਬਾਣੀ ਨਾਲ ਜਿਹੜਾ ਜੁੜਿਆ ਰਿਹਾ ਉਹਨੇ ਫਿਰ ਤਰਨਾ ਹੀ ਆ। ਮੈਂ ਇੱਕ ਸਿੱਖ ਪੰਥ ਦੇ ਮਹਾਨ ਵਿਦਵਾਨ ਗਿਆਨੀ ਸੰਤ ਸਿੰਘ ਜੀ ਮਸਕੀਨ, ਉਹਨੇ ਕਥਾ ਕਰਦਿਆਂ ਨੇ ਬਹੁਤ ਖੂਬਸੂਰਤ, ਕਿਉਂਕਿ ਨਾਲ ਸਾਖੀਆਂ ਦੇ ਦਿੰਦੇ ਸੀ। ਉਹ ਕਹਿੰਦੇ ਜੇ ਅੰਨ੍ਹਾ ਮੂਰਖ ਮਨੁੱਖ ਹੋਵੇ ਨਾ, ਸਜਾਖੇ ਦਾ ਪੱਲਾ ਫੜ ਲੈ ਤੇ ਸਜਾਖੇ ਨੇ ਜਿੱਥੇ ਜਾਣਾ ਅੰਨ੍ਹੇ ਨੇ ਚਲਿਆ ਜਾਣਾ, ਸ਼ਰਤ ਕਿ ਪੱਲਾ ਨਾ ਛੱਡੇ।
ਇਹ ਗੁਰ ਕੀ ਬਾਣੀ ਸਾਨੂੰ ਲੋਕ ਤੋਂ ਪਰਲੋਕ ਤੱਕ ਲੈ ਕੇ ਜਾਂਦੀ। ਜਿਹੜੇ ਸਿੱਖ ਨੇ ਇਹਦਾ ਪੱਲਾ ਫੜ ਲਿਆ, ਉਹ ਲੋਕ ਤੇ ਪਰਲੋਕ ਸੁਹੇਲੇ ਕਰਦੀ। ਤੇ ਭਾਈ ਪਿੰਦਰਪਾਲ ਸਿੰਘ ਜੀ ਨੇ ਤਾਂ ਇੱਕ ਦਿਨ ਹੋਰ ਬੜੀ ਖੂਬਸੂਰਤ ਗੱਲ ਕਹਿ ਦਿੱਤੀ। ਕਹਿੰਦੇ ਪੱਲਾ ਸਤਿਗੁਰ ਦਾ ਫੜਨਾ ਹੀ ਫੜਨਾ। ਕਈ ਵਾਰੀ ਅਸੀਂ ਕਹਿ ਦਿੰਦੇ ਸਤਿਗੁਰ ਜੀ ਦੀ ਉਂਗਲ ਫੜ ਲਈਏ, ਉਹ ਕਹਿੰਦੇ ਉਂਗਲ ਨਹੀਂ ਫੜਨੀ, ਉਂਗਲ ਫੜਾਉਣੀ ਆ, ਬਾਂਹ ਫੜਾਉਣੀ ਗੁਰੂ ਨੂੰ। ਜਿਹੜੇ ਗੁਰੂ ਬਾਂਹ ਫੜ ਲੈ, ਫਿਰ ਭੀੜ ਹੋਵੇ, ਭੜੱਕਾ ਹੋਵੇ, ਕੋਈ ਝੱਖੜ ਮੀਂਹ ਆ ਜਾਏ, ਫਿਰ ਗੁਰੂ ਕੇ ਸਿੱਖ ਦੀ ਜਿਹੜੇ ਆ ਸਤਿਗੁਰ ਜੀ ਬੇੜਾ ਪਾਰ ਲਾਉਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਕਿਵੇਂ ਬੇੜਾ ਪਾਰ ਲੱਗਦਾ? ਸੇਵਾ ਤੇ ਸਿਮਰਨ, ਜਿਹਦੀ ਬਿਰਤੀ ਆ ਸਾਡੇ ਵਿੱਚੋਂ ਘਟ ਰਹੀ ਆ। ਮੈਂ ਆਪ ਵੀ ਦੋਸ਼ੀ ਆ, ਸੇਵਾ ਵੇਲੇ ਸਾਡੇ ਪੈਰ ਤੇ ਹੱਥ ਗੁਰੂ ਦੀ ਸੇਵਾ ਵੱਲ ਨੂੰ ਨਹੀਂ ਤੁਰਦੇ। ਫਿਰ ਇਹਦੀ ਜੁਗਤੀ ਚੋਂ ਸਿਮਰਨ, ਫਿਰ ਨਿਤਨੇਮ, ਫਿਰ ਗੁਰ ਕੀ ਬਾਣੀ ਨੂੰ ਗਾਇਨ ਕਰਨਾ, ਗੁਰ ਕੀ ਬਾਣੀ ਦੀ ਵਿਚਾਰ ਕਰਨੀ, ਤੇ ਇਹ ਤੋਂ ਬਾਅਦ ਫਿਰ ਉਹਦੇ ਉੱਤੇ ਤੁਰਨ ਦਾ ਯਤਨ ਕਰਨਾ। ਇਹੋ ਹੀ ਸਤਿਗੁਰ ਜੀ ਦਾ ਸਾਨੂੰ ਸੰਦੇਸ਼ ਆ। ਇੱਕ ਛੋਟੀ ਜਿਹੀ ਬੇਨਤੀ ਕਰਕੇ ਹੋਰ ਤੁਹਾਤੋਂ ਖਿਮਾ ਲੈ ਲਵਾਂ। ਕਈ ਵਾਰੀ ਤੁਸੀਂ ਕਹਾਣੀਆਂ ਸੁਣੀਆਂ ਕਿ ਜੰਗਲ ਘਣਾ ਸੀ, ਕੋਈ ਖਤਰਾ ਨਾ ਸੀ। ਇੱਕ ਵਾਰੀ ਖੁਆੜੇ ਇਕੱਠੇ ਹੋ ਕੇ ਆ ਗਏ ਤੇ ਸਾਰੇ ਦਰਖਤ, ਉਹਨਾਂ ਨੂੰ ਚਿੰਤਾ ਪੈ ਗਈ ਵੀ ਹੁਣ ਕੀ ਬਣੂਗਾ। ਇੱਕ ਸਿਆਣਾ ਦਰਖਤ ਸੀ, ਉਹਦੇ ਕੋਲ ਚਲ ਗਏ। ਕਹਿੰਦੇ ਹੁਣ ਖੁਆੜੇ ਆ ਗਏ, ਜੰਗਲ ਨੂੰ ਵੱਢਣਗੇ। ਉਹਨੇ ਬੜਾ ਪਿਆਰਾ ਬਚਨ ਕਿਹਾ, ਉਹ ਕਹਿੰਦਾ ਤੁਹਾਡੇ ਚੋਂ ਕੋਈ ਦਸਤਾ ਨਾ ਬਣ ਜਾਏ। ਜੇ ਤੁਹਾਡੇ ਚੋਂ ਕੋਈ ਦਸਤਾ ਬਣ ਗਿਆ ਫੇਰ ਵੱਢਣਗੇ, ਖੁਆੜਿਆਂ ਤੋਂ ਕੋਈ ਸਾਨੂੰ ਦੁੱਖ ਨਹੀਂ। ਅੱਜ ਭਾਪਣਾ ਪਊ ਵੀ ਖੁਆੜਿਆਂ ਤੋਂ ਤਾਂ ਨਹੀਂ ਦੁੱਖ ਸਾਨੂੰ। ਅੱਜ ਆਪਾਂ ਦਸਤੇ ਬਣ ਬਣ ਕੇ ਕੌਮ ਦਾ ਉਹ ਖਜ਼ਾਨਾ ਖਤਮ ਕਰ ਰਹੇ ਜਿਹੜੀ ਵੱਡੀ ਮਹਾਨ ਜਥੇਬੰਦੀ ਆ। ਆਹ ਅਠਾਰਾਂ ਦਸੰਬਰ ਆਉਣਾ, ਚੇਤਾ ਕਰੋ, ਅਠਾਰਾਂ ਦਸੰਬਰ ਅੱਜ ਤੋਂ ਦੋ ਸਾਲ ਪਹਿਲਾਂ ਦਾ ਸਮਾਂ, ਸੱਚਖੰਡ ਦੇ ਵਿੱਚ ਅੱਜ ਤੱਕ ਦਾ ਇਤਿਹਾਸ ਰਿਹਾ। ਕਿਸੇ ਨੇ ਜੁਰਤ ਨਹੀਂ ਸੀ ਕੀਤੀ, ਕਿਸੇ ਨੇ ਇਹੋ ਜਿਹੀ ਉੱਥੇ ਜੁਰਤ ਨਹੀਂ ਸੀ ਕੀਤੀ ਬੇਅਦਬੀ ਕਰਨ ਦੀ। ਗੁਰੂ ਸਾਹਿਬ ਦੀ ਸ਼ਰਨ ਦੇ ਵਿੱਚ ਜਾ ਕੇ ਛੜੱਪਾ ਮਾਰਿਆ ਤੇ ਏਡੀ ਵੱਡੀ ਬੇਅਦਬੀ ਕਰ ਦਿੱਤੀ, ਕੋਈ ਨਹੀਂ ਬੋਲਿਆ। ਕੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿੱਥੋਂ ਮੀਰੀ ਤੇ ਪੀਰੀ, ਜਿੱਥੋਂ ਆਪਾਂ ਸੱਚਖੰਡ ਤੋਂ ਹਮੇਸ਼ਾ ਤਾਣ ਲੈਂਦੇ ਆ, ਕੀ ਸਾਡੇ ਕੱਦ ਬੌਣੇ ਹੋ ਗਏ? ਕੀ ਇਹ ਨਹੀਂ ਸੀ ਦਿਸਿਆ? ਇਹ ਤਾਂ ਗੁਰੂ ਦੀ ਬਖਸ਼ਿਸ਼ ਸੀ ਕਿ ਛੇ ਸਕਿੰਟ 'ਚ ਬੰਦਾ ਅੰਦਰ ਗਿਆ, ਸੱਤ ਸਕਿੰਟ 'ਚ ਗੁਰੂ ਸਾਹਿਬ ਨੇ ਬਾਹਰ ਸਿੱਟਿਆ। ਅੱਜ ਸਾਨੂੰ ਨਿਰਣਾ ਕਰਨਾ ਪਊ। ਪਿੱਛੇ ਪਟਿਆਲੇ ਦੇ ਵਿੱਚ ਬੇਅਦਬੀ ਹੋਈ, ਸਾਰੇ ਗੁਰਦੁਆਰੇ ਦੇ ਅੰਦਰ ਅੰਗ ਅੰਗ ਖਿਲਾਰਿਆ ਗਿਆ। ਉਸੇ ਪਿੰਡ ਦਾ ਬੰਦਾ ਫਿਰ ਬਾਅਦ ਚ ਸਰੂਪ ਨੂੰ ਅੱਗ ਲਾਈ।
ਨਹੀਂ ਕਿਸੇ ਦਾ ਹਿਰਦਾ ਪੰਘਰਿਆ। ਕੀ ਹੁਣ ਆਪਾਂ ਹੋਰ ਹੋ ਗਏ? ਪਹਿਲਾਂ ਸਾਡੇ ਹੋਰ ਚਿੱਤ ਤੇ ਅੱਜ ਚਿੱਤ ਹੋਰ। ਬੇਅਦਬੀਆਂ ਲਗਾਤਾਰ ਜਾਰੀ ਆ। ਸਰਕਾਰਾਂ ਨੇ ਰੋਟੀਆਂ ਸੇਕ ਲਈਆਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਸਥਾਪਨਾ ਦਿਵਸ ਆ। ਮੀਰੀ ਤੇ ਪੀਰੀ ਦਾ ਸਿਧਾਂਤ ਸਾਨੂੰ ਬਖਸ਼ਿਸ਼ ਕੀਤਾ ਸਤਿਗੁਰਾਂ ਨੇ। ਅੰਦਰ ਝਾਤ ਮਾਰੀਏ। ਸਾਰਿਆਂ ਨੂੰ ਬੇਨਤੀ ਕਰਦਾ, ਆਪਾਂ ਆਪੋ ਵਿੱਚ ਹੀ ਲੜੇ ਰਹੀਏ, ਝਗੜੇ ਰਹੀਏ, ਸਾਡਾ ਸਰੀਕਾ ਹੁੰਦਾ ਸੀ, ਪਰ ਜਿਸਲੇ ਪਰਿਵਾਰ ਦੇ ਵਿੱਚ ਕੋਈ ਤੀਆ ਹਮਲਾ ਕਰਦਾ ਸੀ, ਸਾਰੇ ਇਕੱਠੇ ਹੋ ਜਾਂਦੇ ਸੀ। ਆਓ ਸਾਰੇ ਇਕੱਠੇ ਹੋਈਏ, ਦੁਸ਼ਮਣਾਂ ਦੀ ਪਹਿਚਾਣ ਕਰੀਏ ਜਿਹੜੇ ਅੱਜ ਤੁਹਾਡੇ ਵਿੱਚ ਵੰਡੀਆਂ ਪਾਉਣ ਦਾ ਯਤਨ ਕਰ ਰਹੇ ਆ। ਵੀਹ ਤਰੀਕ ਨੂੰ ਆਪਾਂ ਤਕੜੇ ਹੋ ਕੇ ਦਿੱਲੀ ਵਿਖੇ ਸੰਕੇਤਕ ਮਾਤਰ ਉਹ ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਉਹਨਾਂ ਮਹਾਨ, ਜਿਨ੍ਹਾਂ ਦੇ ਵਿੱਚ ਭਾਈ ਰਾਜੋਆਣਾ ਸਾਹਿਬ ਤੇ ਦੂਸਰੇ ਸਿੰਘ, ਉਹਨਾਂ ਦੇ ਰਿਹਾਈ ਦਾ ਆਪਾਂ ਰਸਤਾ ਪੱਧਰਾ ਕਰੀਏ। ਤੁਹਾਡਾ ਏਕਾ, ਤੁਹਾਡਾ ਆਪੋ ਵਿੱਚ ਹੀ ਪਰਸਪਰ ਪਿਆਰ ਇਸ ਗੱਲ ਦਾ ਸਬੂਤ ਦਊਗਾ ਕਿ ਇੱਕ ਸੌ ਤਿੰਨ ਸਾਲ ਵੀ ਬਾਅਦ ਮਹਾਨ ਸ਼ਹੀਦਾਂ ਦੀ ਜਥੇਬੰਦੀ ਨੇ ਉਹੋ ਹੀ ਕਾਰਜ ਕੀਤੇ ਜਿਹੜੇ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤੇ ਸੀ। ਸੋ ਬਹੁਤ ਬਹੁਤ ਧੰਨਵਾਦ। ਜਿ ਦੂਸਰਾ ਇੱਕ ਆ ਨਵੀਂ ਨਵੀਂ ਹੁਣ ਕਈ ਵਾਰੀ ਮੈਂ ਲਾਉਣਾ ਵੀ ਖੂਨਾਂ ਦੇ ਵਿੱਚ ਵੀ ਪਾਣੀ ਪੈ ਜਾਂਦਾ, ਕਿਉਂਕਿ ਕੋਈ ਪੁਲਿਸ ਐਕਸ਼ਨ ਹੋਵੇ, ਉਹ ਐਕਸ਼ਨ ਕਦੇ ਵੀ ਗੁਰੂ ਘਰ ਦੇ ਵਿੱਚ ਪ੍ਰਵਾਨ ਨਹੀਂ ਹੋਇਆ। ਆ ਪਿੱਛੇ ਸੁਲਤਾਨਪੁਰ ਦੀ ਲੋਧੀ, ਮੈਨੂੰ ਇਹ ਨਹੀਂ ਵੀ ਕਿਹੜੀ ਜਥੇਬੰਦੀ ਤੇ ਕਿਵੇਂ, ਉਹਦੇ ਬਾਰੇ ਉਹ ਜਥੇਬੰਦੀਆਂ ਵੀ ਆਪਣਾ ਮੁਲਾਂਕਣ ਕਰਨ। ਸਾਡਾ ਸਿਰਫ ਇੱਕੋ ਗੁੱਸਾ ਤੇ ਗਿਲਾ ਕਿ ਤੜਕੇ ਚਾਰ ਵਜੇ ਬਗੈਰ ਵਾਰਨਿੰਗ ਦਿੱਤੋਂ, ਦੇਖੋ ਇੱਕ ਨਿਯਮ ਹੁੰਦਾ ਜਿੱਲੇ ਪੁਲਿਸ ਅੰਦਰ ਜਾਂਦੀ ਆ, ਉਹ ਵਾਰਨਿੰਗ ਦਿੰਦੇ ਸਪੀਕਰ ਦੇ ਉੱਤੇ ਕਿ ਬਾਹਰ ਆ ਜਾਓ ਜਾਂ ਅੰਦਰ ਕੁਝ ਹੁੰਦਾ ਹੋਵੇ ਨਾ, ਅੰਦਰ ਕੁਝ ਹੋ ਰਿਹਾ, ਅੰਦਰ ਸਤਿਗੁਰੂ ਜੀ ਦਾ ਪ੍ਰਕਾਸ਼ ਆ, ਨਿਤਨੇਮ ਹੋ ਰਿਹਾ, ਤੇ ਬਾਹਰੋਂ ਨਾ ਸਪੀਕਰ ਨਾ ਬਾਹਰੋਂ ਕੋਈ ਵਾਰਨਿੰਗ, ਤਾੜ ਤਾੜ ਕਰਦੀਆਂ ਗੋਲੀਆਂ ਐਵੇਂ ਚੱਲ ਰਹੀਆਂ ਜਿੱਦਾਂ ਕੋਈ ਵੱਡਾ ਦੁਸ਼ਮਣ ਅੰਦਰ ਬੈਠਾ ਹੁੰਦਾ, ਤੇ ਕਿਸੇ ਨੇ ਨਹੀਂ ਕੋਈ ਉਹਦੇ ਬਾਰੇ ਸਵਾਲ ਚੁੱਕੇ। ਸਾਡਾ ਅੱਜ ਵੀ ਸਵਾਲ ਆ, ਪੁਲਿਸ ਕਿਹਦੇ ਕਹੇ ਅੰਦਰ ਗਈ? ਪੁਲਿਸ ਨੇ ਬੂਟਾਂ ਪਾ ਕੇ ਉੱਥੇ ਬੂਟਾਂ ਸਮੇਤ ਬੇਅਦਬੀ ਕੀਤੀ ਤੇ ਗੋਲੀ ਦਾ ਕਿਨ ਉਹ ਆਰਡਰ ਕੀਤਾ। ਸਾਨੂੰ ਸਵਾਲ ਆ ਸਾਡੇ ਇਹਨਾਂ ਦਾ ਅੱਜ ਪੰਥ ਜਵਾਬ ਵੀ ਮੰਗਦਾ। ਤੇ ਜੇ ਉਦਾਂ ਆਪਾਂ ਦੇਖੀਏ ਅਦਰਵਾਈਜ਼ ਵੀ ਸਰਕਾਰ ਦਾ ਪੱਖ ਬਣਦਾ ਸੀ ਹੁਣ ਤੱਕ ਆਪਣਾ ਪੱਖ ਪੇਸ਼ ਕਰਦੀ, ਪਰ ਪੱਖ ਨਹੀਂ ਪੇਸ਼ ਹੋਇਆ। ਕੇਵਲ ਤਾਂ ਕੇਵਲ ਚੁੱਪ ਧਾਰੀ ਆ, ਪਰ ਪੰਥ ਇਹਨਾਂ ਗੱਲਾਂ ਦਾ ਜਵਾਬ ਮੰਗਦਾ। ਸੋ ਮੈਂ ਅੰਤ ਦੇ ਵਿੱਚ ਇੱਥੇ ਤੁਹਾਨੂੰ ਵਧਾਈ ਦਿੰਦਾ ਸਥਾਪਨਾ ਦਿਵਸ ਦੀ। ਇੱਕ ਯਤਨ ਕਰੀਏ, ਸੇਵਾ ਤੋਂ ਬਹੁਤ ਖੁੰਝ ਗਏ, ਸੇਵਾ ਕਰਨ ਨੂੰ ਚਿੱਤ ਨਹੀਂ ਕਰਦਾ, ਧਾਮੀ ਦਾ ਵੀ ਨਹੀਂ ਕਰਦਾ। ਇਹ ਸਰੀਰਾਂ ਨੂੰ ਸਿਮਰਨ ਤਾਂ ਹੀ ਮਿਲਣਾ ਜੇ ਸੇਵਾ ਕਰਾਂਗੇ। ਪੁਰਾਣੇ ਬਜ਼ੁਰਗਾਂ ਨੂੰ ਚੇਤੇ ਕਰੋ, ਤਿੰਨ ਤਿੰਨ ਦਿਨ ਆ ਕੇ ਪਰਕਰਮਾ 'ਚ ਰਹਿੰਦੇ ਸੀ, ਕਮਰਾ ਨਾ ਕਦੇ ਏਸੀ ਤੇ ਨਾ ਕਦੇ ਹੀਟਰ, ਠੰਡੇ ਪਾਣੀ 'ਚ ਆਪਣੇ ਕਮਰੇ 'ਚੋਂ ਇਸ਼ਨਾਨ ਕਰਨਾ, ਸਰੋਵਰ 'ਚ ਆ ਕੇ ਚੁੱਭੀ ਲਾਉਣੀ, ਤਿੰਨਾਂ ਦਿਨਾਂ ਦੇ ਵਿੱਚ ਸਾਲ ਦੀ ਕਮਾਈ ਕਰ ਜਾਂਦੇ ਸੀ।
ਅੱਜ ਸਾਡੇ ਵਿੱਚ ਸੁਭਾਅ ਜਿਹੜਾ ਇਹ ਠੰਡਾ ਹੁੰਦਾ ਜਾ ਰਿਹਾ। ਗੁਰੂ ਕਿਰਪਾ ਕਰੇ, ਕਿਉਂਕਿ ਬੋਲਣ ਦਾ ਲੰਮਾ ਸਮਾਂ ਨਹੀਂ। ਮੈਂ ਨਿਮਰਤਾ ਸਹਿਤ ਬੇਨਤੀ ਕਰੂੰਗਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਮਹਾਨ ਸ਼ਹੀਦਾਂ ਦੀ ਜਥੇਬੰਦੀ ਦੇ ਪ੍ਰਧਾਨ, ਆਪਾਂ ਜੁੜ ਕੇ ਅਰਦਾਸ ਵੀ ਕੀਤੀ ਆ। ਸਾਡੇ ਭਾਈ ਗੁਰਚਰਨ ਸਿੰਘ ਜੀ ਨੇ ਅਰਦਾਸ ਕੀਤੀ, ਸਿੰਘ ਸਾਹਿਬ ਗਿਆਨੀ ਗੁਰਵਿੰਦਰ ਸਿੰਘ ਜੀ ਨੇ ਹੁਕਮਨਾਮਾ ਵੀ ਲਿਆ। ਪ੍ਰੇਰਨਾ ਵੀ ਸਤਿਗੁਰੂ ਜੀ ਨੇ ਸਾਨੂੰ ਇਹੋ ਹੀ ਕੀਤੀ ਆ ਕਿ ਜਾਣੇ ਅਣਜਾਣੇ ਦੀਆਂ ਭੁੱਲਾਂ ਬਖਸ਼ ਦੇਣੀਆਂ। ਸਤਿਗੁਰੂ ਜੀ ਅੱਗੋਂ ਇਸ ਮਹਾਨ ਜਥੇਬੰਦੀ ਨੂੰ, ਇਹ ਤੁਹਾਡੀ ਜਥੇਬੰਦੀ ਆ, ਸੇਵਾ ਤੇ ਇਹ ਪੰਜਾਬ ਦੇ ਹਾਲਾਤਾਂ ਨੂੰ ਮੁੜ ਲੀਹਾਂ ਤੇ ਲਿਆਉਣ ਲਈ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।